ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੰਗਲ, ਨੰਗਲ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ। ਦੋਨੇ ਸ਼ਹਿਰ ਇੱਕੋ ਜਿਹੀ ਦੂਰੀ ਤੇ ਹੈ, 10 ਤੋਂ 12 ਕਿਲੋਮੀਟਰ ਫਰੀਦਕੋਟ ਤੇ ਸੇਮ ਹੀ ਕੋਟਕਪੂਰਾ। ਇਹਦੇ ਨੇੜੇ ਮੁੱਦਕੀ ਵੀ ਰਹਿ ਜਾਂਦਾ ਦੋਸਤੋ ਤੇ ਬਾਘਾ ਪੁਰਾਣਾ ਵੀ 35 ਕੁ ਕਿਲੋਮੀਟਰ ਸਾਈਡ ਤੇ ਹਟਵਾਂ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਖੇਤੀਬਾੜੀ ਦੇ ਨਾਲ ਨਾਲ ਇਹਨਾਂ ਕੋਲ ਪਸ਼ੂ ਰੱਖੇ ਹੋਏ ਆ। ਅੱਜ ਦੀ ਵੀਡੀਓ 'ਚ ਦੋ ਨਗ ਵਿਕਾਊ ਹੈ ਤੇ ਇਹ ਦੋਨੇ ਹੀ ਇਹ ਮੰਨ ਲਓ ਵੀ ਆਪਣੇ ਰਾਹੀਂ ਇਹਨਾਂ ਕੋਲ ਪਹੁੰਚੇ ਵੇ ਆ ਅੱਜ ਤੋਂ ਕੁਛ ਟਾਈਮ ਪਹਿਲਾਂ। ਜਿਹੜਾ ਇਹ ਝੋਟਾ ਹੈ, ਇਹਦੀ ਵੀ ਡਿਟੇਲ ਤੁਹਾਨੂੰ ਮੈਂ ਵੀ ਦੱਸ ਦੂੰਗਾ, ਵੈਸੇ ਆਪਾਂ ਬਾਈ ਹੋਰਾਂ ਤੋਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਵੀ ਪਸ਼ੂ ਤੁਸੀਂ ਖਰੀਦਣਾ ਚਾਹੋਗੇ ਉਹਦੀ ਤਸੱਲੀ ਫੁੱਲ ਕਰ ਸਕਦੇ ਹੁੰਨੇ ਆ, ਤੁਹਾਡਾ ਹੱਕ ਹੈ, ਉਹ ਤੁਸੀਂ ਕਰੋਗੇ ਵੀ। ਆਓ ਮਿਲੀਏ ਬਾਈ ਨੂੰ, ਆਪਾਂ ਪਹਿਲਾਂ ਇਸ ਮੱਝ ਬਾਰੇ ਥੋੜੀ ਜਾਣਕਾਰੀ ਲੈਂਦੇ ਆ ਤੇ ਫਿਰ ਜਿਹੜਾ ਇੱਕ ਝੋਟਾ ਇਹਨਾਂ ਨੇ ਵੇਚਣਾ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਪੂਰੀ ਇਹਦੀ ਡਿਟੇਲ ਮਿਲ ਜਾਣੀ ਹੈ ਦੋਸਤੋ, ਕਿਉਂਕਿ ਇਹਦੀ ਮਾਂ ਦੀ ਜਿਹੜੀ ਉਹ ਸਰਕਾਰੀ ਚੁਆਈ ਹੋਈ ਵੀ ਹੈ, ਕਿੰਨਾ ਦੁੱਧ ਦਿੱਤਾ ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸ ਦਿਆਂਗੇ। ਪ੍ਰਗਟ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਗਟ, ਅੱਜ ਜਿਹੜੀ ਇਹ ਮੱਝ ਆਪਾਂ ਵੇਚਣ ਲੱਗੇ ਆ, ਇਹ ਆਪਾਂ ਕਿਹੜੇ ਪਿੰਡ ਤੋਂ ਖਰੀਦੀ ਸੀ?
ਇਹ ਮਾਛੀਕਿਆਂ ਤੋਂ ਖਰੀਦੀ ਸੀ ਵੀਰੇ, ਤੁਸੀਂ ਦਵਾਈ ਸੀ ਆਪਾਂ ਨੂੰ।
ਬਲਵਿੰਦਰ ਤੋਂ, ਮਾਛੀਕਿਆਂ ਵਾਲੇ ਤੋਂ। ਠੀਕ ਹੈ। ਅੱਛਾ, ਇਹ ਹੁਣ ਕਿੰਨਾ ਟਾਈਮ ਲਊਗੀ ਸੂਣ ਦੇ ਵਿੱਚ?
ਇਹ ਬਸ 2-4 ਦਿਨ ਹੀ ਲਊਗੀ ਜੀ।
2-4 ਦਿਨ।
ਹਾਂਜੀ।
ਪ੍ਰਗਟ, ਐਤਕੀ ਇਹਦੀ AI ਕੀਤੀ ਹੈ ਮੱਝ ਦੀ ਜਾਂ ਇਹ ਕ੍ਰਾਸ ਕਰਾਈ ਇਸ ਠੀਕ ਹੈ।
ਝੋਟੇ ਤੋਂ ਕ੍ਰਾਸ ਹੋਈ ਹੈ।
ਦੁੱਧ ਇਹ ਕਿੰਨਾ ਕੁ ਦੇ ਦਿੰਦੀ ਹੈ ਪ੍ਰਗਟ?
ਇਹ ਦੁੱਧ ਬਾਈ ਜੀ ਜਦੋਂ ਦੀ ਆਪਾਂ ਲਿਆਂਦੀ ਉਦੋਂ ਦਾ 18 ਕਿਲੋ ਦੁੱਧ ਹੈਗਾ ਇਹਦਾ।
18 ਕਿਲੋ ਦੁੱਧ ਚੋਂਦੇ ਰਹੇ। ਠੀਕ ਹੈ। ਕੀ ਰੇਟ ਰੱਖਦੇ ਹੋ ਇਹਦਾ?
ਇਹਦਾ ਰੇਟ ਬਾਈ 95,000।
ਖੋਲੀ। ਸੋ ਦੋਸਤੋ, ਰੇਟ 95,000 ਹੈ। ਦੁੱਧ ਦਾ ਅੰਦਾਜ਼ਾ ਤੁਸੀਂ ਇਹਦੇ ਥਣ ਹਵਾਨੇ ਤੋਂ ਲਾ ਲਓਗੇ, ਬਾਕੀ ਤੁਹਾਨੂੰ ਢਾਂਚੇ ਤੋਂ ਲੱਗਦਾ ਹੋਣਾ। ਇਹ ਮਾਛੀਕੇ ਪਿੰਡ ਤੋਂ ਕੱਲ੍ਹ ਹੀ ਵੀਡੀਓ ਜਿਹੜੀ ਅਪਲੋਡ ਹੋਈ ਹੈ ਬਾਈ ਬਲਵਿੰਦਰ, ਤੁਸੀਂ ਉਹਦੇ ਤੋਂ ਵੀ ਜਾਣਕਾਰੀ ਲੈ ਸਕਦੇ ਹੋ ਮੱਝ ਬਾਰੇ, ਕਿਉਂਕਿ ਉੱਥੋਂ ਹੀ ਇਹ ਖਰੀਦੀ ਸੀਗੀ। ਢਾਂਚਾ ਸੋਹਣਾ ਦੋਸਤੋ ਮੱਝ ਦਾ, ਬਾਕੀ ਦੁੱਧ ਵਾਲੀ ਆ, ਲੰਬਾ ਟਾਈਮ ਦੁੱਧ ਪਿਆਉਣ ਵਾਲੀ ਆ, ਤਾਂ ਹੀ ਕੋਈ ਬਾਹਲਾ ਮੋਟਾ ਮਾਸ ਨਹੀਂ ਤੁਹਾਨੂੰ ਇੱਥੇ ਨਜ਼ਰ ਆਉਂਦਾ ਹੋਣਾ। ਸਿੱਧੀ ਤੋਰ ਤੇ ਫਰਸ਼ ਤੇ ਚੜਾ ਲਾ ਤੂੰ। ਸੋ ਤੁਸੀਂ ਇਹ ਮੱਝ ਨੂੰ ਦੇਖ ਸਕਦੇ ਹੋ ਦੋਸਤੋ, ਜਿਹਨੂੰ ਪਸੰਦ ਆਵੇ ਤਾਂ ਆ ਕੇ ਤੁਸੀਂ ਗੱਲਬਾਤ ਕਰ ਲਿਓ। ਦੁੱਧ ਇਹ ਚੰਗਾ ਦਿੰਦੀ ਹੈ, ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਆ ਕੇ ਜ਼ਰੂਰ ਪਸ਼ੂ ਦੇਖਿਆ ਕਰੋ। ਲਿਆ ਪ੍ਰਗਟ ਪਰ। ਤੁਸੀਂ ਹਵਾਨਾ ਫਿਰ ਦੇਖ ਲਓ, ਅਜੇ 2-4 ਦਿਨ ਲਊਗੀ। ਇਹ ਜੈਡ ਬਲੈਕ ਹੀ ਹੈ ਵੈਸੇ, ਇਹਦੀ ਪੂਛ ਜਿਹੜੀ ਉਹ ਖੁੱਚਾਂ ਦੇ ਬਰਾਬਰ ਜਿਹੀ ਰੁਕਦੀ ਹੈ, ਪਰ ਹੈ ਸਾਰੀ ਕਾਲੀ ਪੂਛ, ਬਿਲਕੁਲ ਪਤਲੀ ਚਮੜੀ ਦੀ ਇਹ ਮੱਝ ਹੈ। ਹਵਾਨਾ ਤੁਸੀਂ ਇੱਥੋਂ ਦੇਖ ਸਕਦੇ ਹੋ, ਮਾਮੂਲੀ ਜਿਹਾ ਇਹ ਲੱਗਦਾ ਵੀ ਜਿਵੇਂ ਕਬਹਿਣੀ ਵਾਲੇ ਪਾਸੇ ਦੇ ਥਣ ਜਿਹੜੇ ਥੋੜੇ ਜਿਹੇ ਭਾਰੇ ਦਿਖਾਉਂਦੀ ਹੁੰਦੀ ਹੈ। ਬਾਕੀ ਅਜੇ ਮੱਝ ਦੁੱਧ ਵੀ ਲਾਊਗੀ ਹੋਰ, ਕਿਉਂਕਿ ਦਿਨ ਅਜੇ ਲੈਂਦੀ ਹੈ। 95,000 ਇਹਦਾ ਰੇਟ ਹੈ।
ਬਾਕੀ ਤੁਸੀਂ ਆ ਕੇ ਪਾਸ ਕਰ ਲਿਓ ਜਿਹੜੇ ਵੀਰ ਨੂੰ ਜੱਚਦੀ ਹੈ। ਲੰਬਾ ਟਾਈਮ ਦੁੱਧ ਪਿਆਉਣ ਵਾਲੀਆਂ ਮੱਝਾਂ ਦੇ ਵਿੱਚੋਂ ਹੈ। ਇਹ ਤੋਂ ਬਿਨਾਂ ਇੱਕ ਇਹ ਝੋਟਾ ਜਿਹੜਾ ਇਹ ਵੀ ਵੇਚ ਦੇਣਾ, ਇਹਦੀ ਆਪਾਂ ਡਿਟੇਲ ਪੁੱਛ ਲੈਂਦੇ ਹਾਂ। ਪ੍ਰਗਟ, ਇਹ ਝੋਟਾ ਆਪਾਂ ਕਿਹੜੇ ਪਿੰਡ ਤੋਂ ਲਿਆਂਦਾ ਜੀ?
ਇਹ ਕਲੇਰਾਂ ਤੋਂ ਖਰੀਦਿਆ ਸੀ ਬਾਈ ਜੀ, ਜੱਸੇ ਹੋਣਾਂ ਤੋਂ।
ਜਸਪ੍ਰੀਤ ਤੋਂ, ਕਲੇਰ ਪਿੰਡ ਤੋਂ। ਘੋਨੀ ਮੱਝ ਦਾ ਬੱਚਾ ਹੈ ਉਹਨਾਂ ਦੀ ਤਾਂ?
ਹਾਂਜੀ।
ਕਿੰਨਾ ਦੁੱਧ ਦਾ ਰਿਕਾਰਡ ਸੀ ਉਹਦੀ ਮਾਂ ਦਾ?
ਇਹਦਾ 21,700 ਸੀਗਾ ਜੀ।
21 ਕਿਲੋ 700 ਗ੍ਰਾਮ।
ਹਾਂਜੀ।
ਤੇ ਇਹ ਕਿਹੜੇ ਮਾਲੀ ਦਾ ਬੱਚਾ ਦੱਸਿਆ ਸੀ ਉਹਨਾਂ ਨੇ?
ਉਹਨਾਂ ਨੇ ਦੱਸਿਆ ਸੀਗਾ ਰੁਸਤਮੇ ਹਿੰਦ ਦਾ ਜੀ।
ਠੀਕ ਹੈ। ਹੁਣ ਇਹਦੀ ਉਮਰ ਅੰਦਾਜ਼ਾ ਕਿੰਨੀ ਕੁ ਹੋ ਗਈ ਹੋਣੀ ਹੈ?
ਇਹ 6 ਸਾਲ ਦੇ ਕਰੀਬ ਹੋਊਗਾ ਜੀ।
ਠੀਕ ਹੈ, ਕ੍ਰਾਸ ਕਰ ਰਿਹਾ ਮੱਝਾਂ, ਹਨਾ?
ਹਾਂਜੀ।
ਠੀਕ ਹੈ, ਇਹ ਕਿੰਨੇ ਦਾ ਦੇ ਦਿਆਂਗੇ ਆਪਾਂ?
ਇਹ 1.5 ਦਾ ਦੇ ਦਿਆਂਗੇ।
ਠੀਕ ਹੈ। ਸੋ ਦੋਸਤੋ, ਇਹ ਰੁਸਤਮੇ ਹਿੰਦ ਦਾ ਬੱਚਾ ਹੈ ਤੇ ਕਲੇਰ ਪਿੰਡ ਦੇ ਵਿੱਚੋਂ ਜਸਪ੍ਰੀਤ ਆ ਮੁੰਡੇ ਦਾ ਨਾਮ। ਵੀਡੀਓ ਪਹਿਲਾਂ ਚੈਨਲ ਤੇ ਪਾਈਆਂ, ਝੋਟੀਆਂ ਵੇਚੀਆਂ ਸੀਗੀਆਂ ਉਹਨੇ, ਉਹਦੇ ਤੋਂ ਖਰੀਦਿਆ ਸੀ ਤੇ ਘੋਨੀ ਮੱਝ ਸੀ ਉਹਦੇ ਕੋਲ। ਸ਼ਾਇਦ ਉਹ ਪੁਰਾਣੀਆਂ ਵੀਡੀਓ 'ਚ ਉਹ ਮੱਝ ਵੀ ਦਿਸ ਜੂਗੀ। 21 ਕਿਲੋ 700 ਗ੍ਰਾਮ ਉਹਦੀ ਬਲਾਕ ਲੈਵਲ ਤੇ ਜਿਹੜੀ ਮਿਲਕਿੰਗ ਹੁੰਦੀ ਹੈ, ਡਾਕਟਰ ਸਾਹਿਬ ਉਹਨਾਂ ਨੇ ਕੀਤੀ ਸੀ, ਉਹਦਾ ਬੱਚਾ ਹੈ ਤੇ 6 ਕੁ ਸਾਲ ਇਹਦੀ ਲਗਭਗ ਉਮਰ ਹੈ। ਮੱਝਾਂ ਕ੍ਰਾਸ ਕਰ ਰਿਹਾ ਇਸ ਟਾਈਮ। ਜਿਹੜੀ ਮੱਝ ਬਾਈ ਨੇ ਵਿਕਾਊ ਕੀਤੀ, ਉਹ ਵੀ ਇਸੇ ਬੁੱਲ ਤੋਂ ਡਾਇਰੈਕਟ ਕ੍ਰਾਸ ਹੋਈ ਵੀ ਹੈ। 1,05,000 ਰੇਟ ਹੈ ਤੇ ਇਹ ਵੀ ਝੋਟਾ ਇਹਨਾਂ ਨੂੰ ਮੈਂ ਹੀ ਦਵਾਇਆ ਸੀਗਾ ਕਲੇਰਾਂ ਤੋਂ, ਕਿਉਂਕਿ ਜਸਪ੍ਰੀਤ ਮੇਰੇ ਫਰੈਂਡ ਸਰਕਲ ਚੋਂ ਹੈ। ਸੋ ਇਹ ਵੀ ਤੁਹਾਨੂੰ ਤੋਰ ਕੇ ਥੋੜ੍ਹਾ ਦਿਖਾ ਦਿੰਦੇ ਹਾਂ। ਵੈਸੇ ਇਹ ਦੱਸੋ ਕੋਈ ਬਹੁਤਾ ਮਤਲਬ ਉਵੇਂ ਤੰਗ ਪਰੇਸ਼ਾਨ ਕਰਨ ਵਾਲਿਆਂ ਚੋਂ ਨਹੀਂ, ਸ਼ਰੀਫ ਜਿਹਾ ਹੀ ਹੈ ਬੁੱਲ ਇਹ। ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਕਿ ਤੁਸੀਂ ਦੇਖ ਲਿਓ ਜੇ ਤੁਹਾਨੂੰ ਕਿੱਦਾਂ ਲੱਗਦਾ। ਚੰਗੇ ਢਾਂਚੇ ਦਾ, ਸੰਭਿਆ ਵੀ ਸੋਹਣਾ, ਸੋਹਣੀ ਸਿਹਤ ਹੈ। ਮੋੜ ਲਾ ਪ੍ਰਗਟ ਇੱਥੋਂ। ਸੋਹਣੇ ਬੱਚੇ ਇਹਦੇ ਆਏ ਵੇ ਆ ਪਿੰਡ ਦੇ ਵਿੱਚ, ਕੁਛ ਮੱਝਾਂ ਜਿਹੜੀਆਂ ਤੋਂ ਕ੍ਰਾਸ ਹੋਈਆਂ, ਸਿੰਗ ਕੁੰਡਿਆਂ ਦਾ, ਤੇ ਇਹਨਾਂ ਕੋਲ ਘਰੇ ਵੀ ਇਹਦੇ ਬੱਚੇ ਸ਼ਾਇਦ ਇੱਕ ਦੋ ਹੋਣਗੇ, ਉਹ ਤੁਸੀਂ ਆ ਕੇ ਦੇਖ ਲਓਗੇ। 1,05,000 ਇਹਦੀ ਡਿਮਾਂਡ ਆ ਦੋਸਤੋ, ਤੇ 2 ਲੱਖ ਰੁਪਏ ਜੋੜੇ ਦੀ ਡਿਮਾਂਡ ਬਣਦੀ ਹੈ। ਜਿਹਨੂੰ ਜਚੇ ਜਿਹੜਾ ਪਸ਼ੂ, ਉਹਦੀ ਤੁਸੀਂ ਤਸੱਲੀ ਕਰ ਲਿਓ ਜੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਸਾਫ ਸੁਥਰਾ ਬੁੱਲ ਹੈ ਬਿਲਕੁਲ। ਸਿਰਫ ਉਹ ਘਰੇ ਸ਼ੌਂਕ ਆ ਪਸ਼ੂ ਰੱਖੇ ਕਰਕੇ, ਕੋਈ ਮੇਲਿਆਂ ਮੂਲਿਆਂ ਵਾਲਾ ਰੁਝਾਨ ਨਹੀਂ ਹੈਗਾ, ਪਰ ਵੈਸੇ ਬਣਤਰ ਬਹੁਤ ਸੋਹਣੀ ਹੈ ਝੋਟੇ ਦੀ। ਸੋ ਇਹ ਬੁੱਲ ਤੇ ਇਹ ਤੋਂ ਬਿਨਾਂ ਇਹ ਮੱਝ, ਦੋ ਨਗ ਅੱਜ ਦੀ ਵੀਡੀਓ ਦੇ ਸੀ। ਧੰਨਵਾਦ ਵੀਡੀਓ ਦੇਖਣ ਵਾਸਤੇ। ਸੋ ਦੋਸਤੋ, ਝੋਟੇ ਦੇ ਬੱਚੇ ਬਾਈ ਹੋਰਾਂ ਕੋਲ ਆਏ ਵੇ ਆ, ਤੁਸੀਂ ਇਹ ਵੀ ਦੇਖ ਸਕਦੇ ਹੋ, ਇਹਦਾ ਬੱਚਾ ਹੈ, ਇੱਕ ਝੋਟੀ ਹੋਰ ਦੇਖ ਲਓ, ਇਸੇ ਮਾਲੀ ਦੀ ਧੀ ਹੈ। ਆਪਦੇ ਤੇ ਹੀ ਲਿਜਾਂਦਾ ਲਗਭਗ ਜੇ ਆਪਾਂ ਮੰਨੀਏ ਤਾਂ ਬੱਚੇ। ਇਹ ਵੀ ਕੱਟੀ ਜਿਹੜੀ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਸੇ ਝੋਟੇ ਦੀ ਹੈ ਤੇ ਇੱਕ ਹੋਰ ਕੱਟੀ ਇੱਧਰ ਬੈਠੀ, ਇਹ ਵੀ ਤੁਹਾਨੂੰ ਦਿਖਾ ਦਈਏ। ਸੋ ਇਹ ਵੀ ਇਸੇ ਝੋਟੇ ਦਾ ਬੱਚਾ ਹੈ। ਸੋ ਇਹ ਦੋਸਤੋ ਤੁਸੀਂ ਦੇਖ ਸਕਦੇ ਹੋ ਜਿਹੜੇ ਨਗ ਝੋਟੇ ਦੇ ਆਏ ਆ। ਪੂਛਾਂ ਕਈ ਵਾਰ ਜਿਵੇਂ ਇਸ ਬੱਚੇ ਦੀ ਵੱਧ ਵਾਈਟ ਦਿਸਦੀ ਨੇ ਤੇ ਇਹਨਾਂ ਕੋਲ ਮੱਝਾਂ ਵੀ ਮੋਸਟਲੀ ਜਿਹੜੀਆਂ ਉਹ ਇਦਾਂ ਦੀਆਂ ਗ੍ਰੇਡਡ ਟਾਈਪ ਮੱਝਾਂ ਆ, ਜਿਵੇਂ ਮੱਥੇ ਬੱਲ ਵਾਲੀਆਂ, ਜਿਵੇਂ ਪੁਰਾਣਾ ਰਵਾ ਆਪਣੇ ਕੋਲ ਘਰਾਂ ਦੇ ਵਿੱਚ ਹੁੰਦਾ, ਉਸੇ ਤਰ੍ਹਾਂ ਦੀ ਬਰੀਡ ਹੈ, ਉਹਦੇ ਤੇ ਹੀ ਇਹ ਬੁੱਲ ਤੋਂ ਅੱਗੇ ਬੱਚੇ ਲਏ ਆ। ਹੁਣ ਇਹ ਬਣਤਰ ਤੁਸੀਂ ਦੇਖ ਲਓ, ਜਮਾਂ ਝੋਟੇ ਵਾਂਗੂ ਹੈ ਕੱਟੀ, ਤੇ ਆਸ ਹੈ ਵੀ ਇਹ ਸੋਹਣੇ ਦੁੱਧ ਤੇ ਚੱਲਣੀ ਹੈ, ਕਿਉਂਕਿ ਝੋਟੇ ਦਾ ਜਿਹੜਾ ਮਾਂ ਵਾਲੇ ਪੱਖ ਤੋਂ ਰਿਕਾਰਡ ਬੜਾ ਚੰਗਾ। ਸੋ ਇਹ ਅੱਜ ਦੀ ਵੀਡੀਓ ਦੇ ਦੋ ਨਗ, ਦੋ ਪਸ਼ੂ ਵਿਕਾਊ ਸੀ। ਧੰਨਵਾਦ।